मोहाली में हुआ बड़ा हादसा इंडस्ट्रियल एरिया फेस नौ में एक फैक्ट्री में अचानक भीषण ब्लास्ट हो गया जिसमें दो लोगों की मौके पर ही मौत हो गई ब्लास्ट की चपेट में आए कुछ लोग घायल भी बताए जा रहे हैं जिन्हें रेस्क्यू कर इलाज के लिए फेस छः अस्पताल भर्ती कराया गया इस ब्लास्ट के बाद इलाके में अफरा तफरी मच गई मौके पर स्थानीय पुलिस प्रशासन भी पहुँच गया जिस संबंधित जानकारी देते हुए डी सिटी पी टू हरसिमरन सिंह बल ਸੀਜ਼ਨ ਫੈਕਟਰੀ ਹੈ ਹਾਈ ਟੈਕ ਜੈਸਿੰਗ ਤੇ ਉਹਦੇ ਤੇ ਅੱਜ ਆਕਸੀਜਨ ਸਿਲੰਡਰੰ ਦਾ ਬਲਾਸਟ ਹੋਇਆ ਹੈ ਬਲਾਸਟ ਹੋਣ ਤੋਂ ਬਾਅਦ ਇਹਦੇ ਦੋ ਜੈਜੂਲਟੀਆਂ ਹੋਈਆਂ ਨੇ ਤਿੰਨ ਜਖਮੀ ਜਾਨਾਂ ਅ ਦੋ ਚਾਰ ਜਾਨੇ ਜ਼ਖਮੀ ਵੀ ਹੈ ਉਹਨਾਂ ਨੂੰ ਸਰਕਾਰਨ ਕੀ ਇਹ ਅਜੇ ਇਹ ਪ੍ਰੀਲੀਮਨਰੀ ਉਹ ਹੈ ਅਸੀਂ ਤੁਹਾਨੂੰ ਸਾਰੀ ਇਹਦੀ ਡਿਟੇਲਿੰਗ ਕਰਨ ਬਾਅਦ ਦੱਸਦੇ ਹਾਂ ਹੋ ਇਹ ਇੱਥੇ ਬੇਸਿਕਲੀ ਇਹ ਫੈਕਟਰੀ ਦੇ ਵਿੱਚ ਆਕਸੀਜਨ ਸਿਲੰਡਰ ਭਰਦੇ ਹਾਂਜੀ ਤੇ ਇਹਨਾਂ ਨੇ ਜਿਹੜੇ ਇਹਨਾਂ ਕੋਲ ਕੀ ਐਸੀ ਪਰਮਿਸ਼ਨ ਹੈ ਕੀਤੀ ਇਹਨਾਂ ਕੋਲ ਜਿਹੇ ਫਾਇਰ ਕਿਡਸ ਦੀ ਐਨੋਫੀਗਰਾਈਡ ਜਾਰੀ ਹੁੰਦੀ ਹੈ ਹਾਂ ਉਹ ਸਾਰੀਆਂ ਅਸੀਂ ਹੁਣ ਇਹਦੇ ਇਹ ਅਸੀਂ ਇਹਦੇ ਇਹਨਾਂ ਨੂੰ ਮੂਵ ਕਰ ਰਹੇ ਹਾਂ ਜਿਹੜੇ ਕੈਜੂਐਲਟੀਜ਼ ਹੋ ਗਏ ਨੇ ਤੇ ਉਹਨਾਂ ਨੂੰ ਪੇਸ਼ੈਂਟਸ ਨੂੰ ਭੇਜਿਆ ਤੇ ਬਾਕੀ ਡਟੇਲਿੰਗ ਤੁਹਾਨੂੰ ਇਸ ਤੋਂ ਬਾਅਦ ਵੱਖਰੇ ਤੌਰ ਤੇ ਦੱਸਾਂਗੇ ਜੀ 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 ਅੱਜ ਨਾ ਹਾਈ ਟੈਕ ਇੰਡਸਟਰੀਜ਼ ਨੇ ਜਿੱਥੇ ਆਕਸੀਜਨ ਸਿਲੰਡਰ ਸੀਪਰ ਇਹਨੂੰ ਭਰਿਆ ਜਾਂਦਾ ਹੈ ਉੱਥੇ ਆਕਸੀਜਨ ਸਿਲੰਡਰ ਪਾਸ ਕਰਦੇ ਜਿਸ ਦੇ ਕਰਕੇ ਦੋ ਕੈਜੁਐਨਿਟੀਆਂ ਹੋਈਆਂ ਨੇ ਤੇ 3 ਤੋਂ 4 ਇੰਜਰੀਜ਼ ਇੰਜਰ ਪੇਸ਼ੈਂਟਸ ਨੇ ਇੰਜਰਡ ਪੇਸ਼ੈਂਟਸ ਨੂੰ ਤਾਂ ਅਸੀਂ ਹਸਪੀਟਲ ਤੇ ਜੁਟਾ ਹੈਗੇ ਤੇ ਜਿਹੜੀ ਕੈਸ਼ਵਲਟੀਜ਼ ਨੇ ਉਹਨਾਂ ਨੂੰ ਹੋਸ਼ਾਂ ਉੱਤੋਂ ਵੀ ਪੇਚ ਰਿਹਾ ਹਾਂ ਸੀ ਕਾਰਨ ਕੀ ਹੈ ਮੰਨ ਲਓ ਥੈਟ ਇਜ਼ ਅ ਮੈਟਰ ਆਫ ਇਨਵੈਸਟੀਗੇਸ਼ਨ ਜੀ ਕੋਈ ਕੁਝ ਵੀ ਕਮੈਂਟ ਨਹੀਂ ਕੀਤਾ ਜਾ ਸਕਦਾ ਜੀ ਵਗੈਰਾ ਸਾਰੇ ਹਾਂ ਜੀ ਪੂਰੀ ਰੂਫ ਜਿਹੜੀ ਹੈਗੀ ਹੈ ਉਹ ਸਾਰੀ ਜੀ ਉੱਡ ਗਈ ਹੈ ਜਿਆਦਾ ਸੈਨਾ ਚਾਹਤਾ ਡੇਂਜਰਸ ਸੀਗਾ ਸੋ ਬਾਕੀ ਜਿਵੇਂ ਜਿਵੇਂ ਇਨਵੈਸਟੀਗੇਸ਼ਨ ਕਿਸੇ ਸਾਹਮਣੇ ਆਣਗੇ ਸੋ ਪੜਨਾ ਚਾਹੀਦਾ ਹੈ ਥੈਂਕ ਯੂ